ਅਥ ਪ੍ਰਹਸਤ ਜੁਧ ਕਥਨੰ ਸੰਗੀਤ ਛਪੈ ਛੰਦ। ਪਾਗੜ ਦੀ ਪਰਹਸਤ ਪਠਿਓ ਦਾਗੜ ਦੀ ਦੇ ਕੈ ਦਲ ਅਨਗਨ।
ਦੈ ਕੈ ਦਲ
ਦੈ ਕੈ ਇੱਥੇ ਦੇ ਕੇ
ਦੱਦੇ ਨੂੰ ਦਰਾਈਆਂ ਲਾ ਦਿਓ ਜੀ।
ਪਾਗੜ ਦੀ ਪਰਹਸਤ ਪਠਿਓ ਦਾਗੜ ਦੀ ਦੈ ਕੈ ਦਲ ਅਨਗਨ। ਕਾਗੜ ਦੀ ਕੰਪ ਭੂ ਉਠੀ ਬਾਗੜ ਦੀ ਬਾਜਨ ਖੁਰੀ ਅਣਤਨ।
ਬਾਜੀ ਹਾਂ, ਬਾਜਨ ਨਹੀਂ, ਬਾਜੀ ਬੱਬੇ ਨੂੰ ਕੰਨਾ, ਜੱਜੇ ਨੂੰ ਬਿਹਾਰੀ, ਜਈਆ ਮੁਕਤਾ ਬਾਜੀ।
ਬਾਜੀ, ਇੱਥੇ ਬਾਜਨ ਲਿਖਿਆ। ਬਾਗੜ ਦੀ ਬਾਜੀ ਖੁਰੀ ਅਨਤਨ। ਨਾਗੜ ਦੀ ਨੀਲ ਤਹ ਝਿਣਿਓ ਝੱਗ ਭਾਗੜ ਦੀ ਗਹਿ ਭੂੰ ਪਛਾੜੀ। ਸਾਗੜ ਦੀ ਸਮਰ ਹਹਕਾਰ ਦਾ
ਸਾਗੜ ਦੀ ਸਮਰ ਹਾਹਾਕਾਰ, ਹਾਹਾਕਾਰ ਭਇਓ ਨਾਲ ਇਹ ਵੀ ਹੈ।
ਹਾਹਾ ਹਾਹੇ ਨੂੰ ਹਾਹੇ ਨੂੰ ਕੰਨਾ।
ਸਾਗੜ ਦੀ ਸਮਰ ਹਾਹਾਕਾਰ ਭਇਓ, ਹਾਹੇ ਨੂੰ ਕੰਨਾ ਲਾਓ।
ਸਾਗੜ ਦੀ ਸਮਰ ਹਾਹਾਕਾਰ ਦਾਗੜ ਦੀ ਹੈ ਜੀ ਭਇਓ ਹੈ ਨਹੀਂ ਇੱਥੇ।
ਤੇ ਭਇਓ ਵੀ ਲਾਓ ਨਾਲ। ਸਾਗੜ ਦੀ ਸਮਰ ਹਾਹਾਕਾਰ ਭਇਓ।
ਸਾਗੜ ਦੀ ਸਮਰ ਹਾਹਾਕਾਰ ਭਇਓ ਦਾਗੜ ਦੀ ਦਾਨਵ ਦਲ ਭਰੀ। ਸਮਰ ਸਮਰ ਹਾਹਾਕਾਰ
ਨਾ ਜੀ ਨਾ ਨਾ, ਹਾਹਾਕਾਰ ਹੋ ਗਿਆ ਕਿ ਨਹੀਂ? ਫੇਰ ਉਧਰ ਹਾਹਾ ਕਿਵੇਂ ਲਾਵੇਂਗਾ ਤੂੰ? ਸਾਗਰ ਦੀ ਸਮਰ ਹਾਹਾਕਾਰ ਭਇਓ, ਹਕਾਰ ਥੋੜੋ।
ਸਾਗੜ ਦੀ ਸਮਰ ਹਾਹਾਕਾਰ ਭਇਓ ਦਾਗੜ ਦੀ ਦਾਨਵ ਦਲ ਭਰੀ।
ਭਾਰੀ ਹਾਂ, ਭੱਬੇ ਨੂੰ ਕੰਨਾ
ਭਾਰੀ, ਭਾਰੀ। ਕੰਘਾਗੜ ਦੀ ਘਾਏ ਭਕ ਭਕ ਕਰਤ ਰਾਗੜ ਦੀ ਰੋਹਰ ਰਣ ਰੰਗ ਬਹਿ। ਜੰਜਾਗੜ ਦੀ ਜੁਹ ਜੁਗਣ ਜਪੈ। ਕਾਗੜ ਦੀ ਕਾਕ ਜੁਹ
ਦੀ ਹਾਂ ਜੈ ਹਾਂ।
ਜੈ ਜੱਜੇ ਨੂੰ ਔਂਕੜ ਇੱਥੇ ਬਈ।
ਹਾਂ, ਜੱਜੇ ਨੂੰ ਔਂਕੜ ਹੈ ਨਾ ਸਾਰਿਆਂ ਦੇ। ਹਾਂ, ਜੋਇ ਵੈਸੇ ਜੈ ਪਾਠ ਵੀ ਹੈਗਾ ਕਈਆਂ ਸਰੂਪਾਂ 'ਚ, ਲੇਕਿਨ ਇੱਥੇ ਜੋਇ।
ਜੁਹ। ਜੰਜਾਗੜ ਦੀ ਜੁਹ ਜੁਗਣ ਜਪੈ ਕਾਗੜ ਦੀ ਕਾਕ ਕਰ ਕਰ ਕਹਿ
ਕਹਿ ਕਹਿ ਕਹਿ ਕਹਿ।
ਰਾਰੇ ਤੇ ਥਾਂ ਤੇ ਹਾਹਾ ਪਾਉਣਾ।
ਕਾਗੜ ਦੀ ਕਾਕ ਕਰ ਕਹਿ ਕਹਿ ਕਹਿ।
ਕਾਗੜ ਦੀ ਕਾਕ ਕਰ ਕਹਿਕ ਕਹਿ। ਪਾਗੜ ਦੀ ਪਰਹਸਤ ਜੁਝੰਤ ਲਾਗੜ ਦੀ ਲੈ ਚੱਲਿਓ ਅਪ ਦਲ। ਭਾਗੜ ਦੀ ਭੂਮ ਭੜਹੜੀ ਕਾਗੜ ਦੀ ਕੰਪੀ ਦੋਏ ਜਲ ਥਲ। ਨਾਗੜ ਦੀ ਨਾਦ ਨਿਹ ਨਦ ਭਾਗੜ ਦੀ ਰਣ ਭੇਰ ਭਯੰਕਰ। ਸਾਗੜ ਦੀ ਸਾਂਗ ਹਲ ਹਲ ਝਲ ਹਲਤ ਚਾਗੜ ਦੀ ਚਮਕੰਤ ਚਲਤ ਸਰ। ਖੰਖਾਗੜ ਦੀ ਖੜਗ ਖਿਮਕਤ ਖਹਿਤ।
ਹਾਂਜੀ ਖੰਖਾਗੜ ਦੀ।
ਖੰਖਾਗੜ ਦੀ ਖੜਗ ਖਿਮਕਤ ਖਹਿਤ।
ਖਿਮਕਤ ਖਹਿਤ। ਹਾਂ, ਥੱਥਾ ਤਾਂ ਨਹੀਂ ਤੁਹਾਡਾ ਇਹ? ਥਹਿਤ ਤਾਂ ਨਹੀਂ ਹੈ? ਇਹਨੂੰ ਖੱਖਾ ਬਣਾ ਦਿਓ, ਖਹਿਤ।
ਖੰਖਾਗੜ ਦੀ ਖੜਗ ਖਿਮਕਤ ਖਹਿਤ, ਚਾਗੜ ਦੀ ਚਟਕ ਚਿਨਗੈ ਕੱਢੈ। ਚਾਗੜ ਦੀ ਚਟਕ ਚਿਨਗੈ ਕੱਢੈ। ਠੰਠਾਗੜ ਦੀ ਠਾਟ ਠੱਟ ਕਰ ਮਨੋ, ਠਾਗੜ ਦੀ ਠਣਕ ਠਠੇਰ ਗੱਢੈ।
ਠਾਗੜ ਦੀ ਠਣਕ ਠਠਿਅਰ ਗੱਢੈ।
ਠਠੇਰ ਗੱਢੈ। ਢਾਗੜ ਦੀ ਢਾਲ ਉਛਲਹਿ, ਬਾਗੜ ਦੀ ਰਣਬੀਰ ਬਬਕਹਿ। ਆਗੜ ਦੀ ਇੱਕ ਲੈ ਚੱਲੈ, ਇੱਕ ਕਹੋ ਇੱਕ ਉਚਕਹਿ। ਤਾਗੜ ਦੀ ਤਾਲ ਤਾਲ ਤੰਬੁਰ।
ਤੰਬੂਰੰ।
ਤੰਬੂਰੰ। ਬੱਬੇ ਨੂੰ ਦਲੈਂਕੜੇ।
ਹਾਂਜੀ।
ਬੱਬੇ ਨੂੰ ਦਲੈਂਕੜੇ ਬਾਬਾ ਜੀ।
ਹਾਂਜੀ, ਕੀ ਕਹਿੰਦੇ ਆ?
ਬੱਬੇ ਨੂੰ ਦਲੈਂਕੜੇ ਜੀ।
ਹਾਂਜੀ,
ਤੰਬੂਰੰ। ਅੱਛਾ, ਉਹ ਲਾਉਣਾ ਪੈਣਾ। ਤਾਗੜ ਦੀ ਤਾਲ ਤੰਬੂਰੰ, ਗਾਗੜ ਦੀ ਰਣਬੀਨ ਸੋ ਵੱਜੈ।
ਬਾਗੜ ਦੀ
ਰਣਬੀਨ ਸੋ ਵੱਜੈ। ਗਾਗੜ ਦੀ ਰਣਬੀਨ ਸੋ ਵੱਜੈ।
ਗਾਗੜ ਦੀ ਹੈ?
ਹਾਂਜੀ, ਗਾਗੜ ਦੀ ਹੈ।
ਬੱਬਾ ਨਹੀਂ ਹੈ?
ਨਹੀਂ।
ਤਾਗੜ ਦੀ ਤਾਲ ਤੰਬੂਰੰ, ਬਾਗੜ ਦੀ ਰਣਬੀਨ ਸੋ ਵੱਜੈ। ਬਾਗੜ ਦੀ ਹੈ, ਗਾਗੜ ਦੀ ਨਹੀਂ ਹੈ।
ਬੱਬਾ ਪਾਉਣਾ ਪੈਣਾ। ਬਾਗੜ ਦੀ ਰਣਬੀਰ ਸੋ ਵੱਜੈ, ਸਾਗੜ ਦੀ ਸੰਖ ਕੇ ਸ਼ਬਦ, ਗਾਗੜ ਦੀ ਗੈਵਰ ਗਲ ਗੱਜੈ। ਤੰਗ ਧਾਗੜ ਦੀ ਧਰਨ ਧੜ ਧੁੱਕ ਪਰਤ, ਚਾਗੜ ਦੀ ਚਕਤ ਚਿੱਤ ਮਹਿ ਅਮਰ, ਪੰਪਾਗੜ ਦੀ ਪੁਹਪ ਬਰਖਾ ਕਰਤ, ਜਾਗੜ ਦੀ ਜਛ ਗੰਧਰਵ ਬਰ, ਝਾਗੜ ਦੀ ਝੁੱਜ ਭੱਟ ਗਿਰੈ।
ਹਾਂ, ਜੁੱਝ।
ਜੁੱਝ ਜੱਜਾ।
ਹੈ ਤਾਂ ਝੱਜਾ ਹੀ।
ਅੱਛਾ।
ਫਿਰ ਮਗਰਲਾ ਝੱਜਾ ਬਜਾਏ ਬੁਲਾਈ ਜਾਂਦਾ ਜੱਜਾ। ਹਾਂਜੀ।
ਝੱਜੇ।
ਦੋਨੋਂ ਹੀ
ਝਾਗੜ ਦੀ ਜੁੱਝ ਭੱਟ ਗਿਰੈ, ਮਾਗੜ ਦੀ ਮੁਖ ਮਾਰ ਉਚਾਰੈ, ਸਾਗੜ ਦੀ ਸੰਝ ਪੰਜਰੇ, ਘਾਗੜ ਦੀ ਘਣੀਅਰ ਜਣਕਾਰੈ, ਤਾਗੜ ਦੀ ਤੀਰ ਬਰਖੰਤ, ਗਾਗੜ ਦੀ ਗਹਿ ਗਦਾ ਗ੍ਰਿਸ਼ਟੰ, ਮਾਗੜ ਦੀ ਮੰਤਰ ਮੁਖ ਜਪੈ, ਆਗੜ ਦੀ ਅਛਰ ਬਰ ਇਸ਼ਟੰ, ਸੰਸਾਗੜ ਦੀ ਸਦਾ ਸ਼ਿਵ ਸਿਮਰ
ਸਿਮਰ ਕਰ।
ਸੰਸਾਗੜ ਦੀ ਸਦਾ ਸ਼ਿਵ ਸਿਮਰ ਕਰ, ਜਾਗੜ ਦੀ ਜੂਝ ਜੋਧਾ ਮਰਤ, ਸੰਸਾਗੜ ਦੀ ਸੁਭਟ ਸਨਮੁਖ ਗਿਰਤ, ਆਗੜ ਦੀ ਅਪਛਰਨ ਕਹਿ ਵਰਤ। ਭੁਜੰਗ ਪ੍ਰਿਆਤ ਛੰਦ। ਇਤੈ ਉਚਰੇ RAM Lankesh ਬੈਣੰ, ਉਤੈ ਦੇਵ ਦੇਖੈ ਚੜੈ ਰਥ ਗੈਣੰ। ਕਹੋ ਏਕ ਏਕੰ ਅਨੇਕੰ ਪ੍ਰਕਾਰੰ, ਮਿਲੇ ਜੁਧ ਜਿਤੇ ਸਮੰਤੰ ਲੁਝਾਰੰ।
ਜੇਤੇ ਪਾਠ ਹੈ ਜੀ।
ਮਿਲੇ ਜੁਧ ਜੇਤੇ ਸਮੰਤੰ ਲੁਝਾਰੰ ਬਭੀਛਣ ਬਾਚ ਰਾਮ ਸੋ। ਧਨੰ ਮੰਡਲਾਕਾਰ ਜਾ ਕੋ ਬਿਰਾਜੈ, ਸਿਰੰ ਜੈਤ ਪੱਤਰੰ ਸਿਤੰ ਛਤਰ ਛਾਜੈ, ਰਥੰ ਬਿਸ਼ਟਤੰ।
ਬੇਸ਼ਟਤੰ।
ਬੇਸ਼ਟ।
ਬੇਸ਼ਟਤੰ ਜੋੜੇ ਹੋਏ ਨੇ।
ਬੱਬੇ ਨੂੰ ਸਿਹਾਰੀ ਹੈ ਕਿ ਲਾਮ?
ਲਾਮ, ਬੇਸ਼ਟਤੰ।
ਇੱਥੇ ਸਿਹਾਰੀ ਹੈ।
ਬੇਸ਼ਟਤੰ ਨਹੀਂ ਹੈ, ਬੇਸ਼ਟਤੰ।
ਬੱਬੇ ਨੂੰ ਲਾਮ ਲਾਉਣੀ ਪੈਣੀ ਆ।
ਬੱਬੇ ਨੂੰ ਲਾਮ ਲਾਇਓ ਜੀ। ਰਥੰ ਬੇਸ਼ਟੰ।
ਰਥੰ ਬੇਸ਼ਟੰ ਬੇਸ਼ਟਤੰ ਵਿਆਗਰ ਚਰਮੰ ਅਭੀਤੰ ਤਿਸੈ।